ਇਹ ਵੀਡੀਓ ਬਹੁਤ ਜ਼ਿਆਦਾ ਅਹਿਮ ਆ ਜੀ, ਜੇਕਰ ਤੁਹਾਡਾ ਬੱਚਾ ਕੈਨੇਡਾ ਦੇ ਵਿੱਚ ਜਾਣਾ ਚਾਹੁੰਦਾ ਹੈ ਜਾਂ ਫਿਰ ਬੱਚਾ ਖੁਦ ਸਟੱਡੀ ਕਰਨ ਲਈ ਜਾ ਰਿਹਾ ਹੈ ਜਾਂ ਫਿਰ ਆਲਰੇਡੀ ਉੱਥੇ ਕੈਨੇਡਾ ਦੇ ਵਿੱਚ ਜਾ ਚੁੱਕਿਆ ਹੈ। ਮੈਂ ਇੱਕ ਸਰਵੇ ਕੀਤਾ ਸੀ ਕੁਝ ਦਿਨ ਪਹਿਲਾਂ, ਵੀਡੀਓ ਪਾਈ ਸੀ, ਦੱਸੇ ਸੀ ਪੰਜ ਕਾਰਨ ਕਿ ਤੁਸੀਂ ਕਿਉਂ ਕੈਨੇਡਾ ਦੇ ਵਿੱਚ ਜਾ ਕੇ ਪੀਆਰ ਨਹੀਂ ਲੈ ਸਕਦੇ, ਕਿਉਂ ਤੁਸੀਂ ਕੰਮ ਨਹੀਂ ਲੈ ਸਕਦੇ। ਉਹਦੇ 'ਚ ਸਿਰਫ ਮੈਂ ਇੱਕ ਕਾਰਨ ਸ਼ੇਅਰ ਕੀਤਾ ਸੀ ਤੇ ਉਸ ਵੀਡੀਓ ਥੱਲੇ ਜਾ ਕੇ ਸੁਝਾਅ ਮੰਗਿਆ ਸੀ, ਜੇਕਰ ਤੁਸੀਂ ਹੋਰ ਵੀ ਚਾਰ ਕਾਰਨ ਜਾਣਨਾ ਚਾਹੁੰਦੇ ਹੋ ਤਾਂ ਯੈਸ ਜ਼ਰੂਰ ਲਿਖੋ। ਪਰ ਬਹੁਤ ਸਾਰੇ ਲੋਕਾਂ ਨੇ ਉਸ ਵੀਡੀਓ ਥੱਲੇ ਸਪੋਰਟ ਕੀਤੀ, ਬਹੁਤ ਧੰਨਵਾਦ। ਹੁਣ ਤੁਹਾਡੇ ਲਈ ਦੂਜਾ ਕਾਰਨ ਲੈ ਕੇ ਆਏ ਹਾਂ। ਆਪਾਂ ਇਸ ਵੀਡੀਓ ਨੂੰ ਪੰਜ ਪਾਰਟ ਦੇ ਵਿੱਚ ਬਣਾਇਆ। ਪਹਿਲਾ ਪਾਰਟ ਮੈਂ ਆਲਰੇਡੀ ਅਪਲੋਡ ਕਰ ਚੁੱਕਿਆ ਹਾਂ ਇਸੇ ਚੈਨਲ ਦੇ ਉੱਤੇ। ਤੁਹਾਨੂੰ ਬਿਲਕੁਲ ਲਾਸਟ ਤੇ ਇੱਕ ਡੱਬੀ ਦਿਖਾਈ ਦੇਵੇਗੀ, ਉਸ ਦੇ ਉੱਤੇ ਕਲਿੱਕ ਕਰਕੇ ਤੁਸੀਂ ਉਸ ਪਹਿਲੇ ਪਾਰਟ ਨੂੰ ਦੇਖ ਸਕਦੇ ਹੋ। ਇਹ ਦੂਜਾ ਪਾਰਟ ਆ ਜਿਹਦੇ ਵਿੱਚ ਮੈਂ ਸਟੂਡੈਂਟ ਵੀਜ਼ੇ ਬਾਰੇ ਗੱਲ ਕਰੂੰਗਾ। ਤੀਜਾ, ਚੌਥਾ ਤੇ ਪੰਜਵਾਂ ਪਾਰਟ ਤੁਹਾਨੂੰ ਅੱਗੇ ਦੇਖਣ ਨੂੰ ਮਿਲੇਗਾ। ਆਪਣੀ ਵੀਡੀਓ ਦੇ ਉੱਤੇ ਲਿਖਿਆ ਵੀ ਹੋਵੇਗਾ ਪਾਰਟ 2, ਪਾਰਟ 3। ਗੱਲ ਕਰਦੇ ਹਾਂ ਸਿਨ ਨੰਬਰ। ਜਦੋਂ ਵੀ ਆਪਣਾ ਬੱਚਾ ਕੈਨੇਡਾ ਦੇ ਵਿੱਚ ਸਟੱਡੀ ਲਈ ਜਾਂਦਾ ਹੈ, ਉੱਥੇ ਉਹਨੂੰ ਵਰਕ ਪਰਮਿਟ ਲੈਣਾ ਪੈਂਦਾ ਹੈ ਤੇ ਉਹਨੂੰ ਜੋ ਵਰਕ ਪਰਮਿਟ ਆ ਪਹਿਲਾਂ 20 ਘੰਟੇ ਮਿਲਦਾ ਸੀ, ਪਰ ਹੁਣ ਉਹਨਾਂ ਨੂੰ ਵਰਕ ਪਰਮਿਟ ਵੀਕ ਦੇ ਵਿੱਚ 24 ਘੰਟੇ ਮਿਲਦਾ ਹੈ ਤੇ ਉਹਨਾਂ ਨੂੰ ਇੱਕ ਸਿਨ ਮਿਲਦਾ ਹੈ, ਸਿਨ ਕਾਰਡ ਹੁੰਦਾ ਹੈ, ਇੱਕ ਸਿਨ ਨੰਬਰ ਹੁੰਦਾ ਹੈ। ਉਸ ਸਿਨ ਨੰਬਰ ਦੇ ਵਿੱਚ ਆਪਣੇ ਜਿਹੜੇ ਆਵਰਸ ਆ ਉਹ ਕਾਊਂਟ ਕੀਤੇ ਜਾਂਦੇ ਆ। ਪਰ ਬਹੁਤ ਸਾਰੇ ਲੋਕ ਉਸ ਸਿਨ ਨੰਬਰ ਨੂੰ ਯੂਜ਼ ਨਹੀਂ ਕਰਦੇ, ਪਰ ਬਹੁਤ ਸਾਰੇ ਸਟੂਡੈਂਟ ਉਸ ਸਿਨ ਨੰਬਰ ਨੂੰ ਯੂਜ਼ ਕਰਦੇ ਆ। ਤੁਸੀਂ ਉਸ ਸਿਨ ਨੰਬਰ ਨੂੰ, ਉਸ ਸਿਨ ਕਾਰਡ ਨੂੰ ਯੂਜ਼ ਕਰਨਾ ਹੀ ਕਰਨਾ ਹੈ ਜੇਕਰ ਕੈਨੇਡਾ ਦੇ ਵਿੱਚ ਵਰਕ ਪਰਮਿਟ ਲੈਣਾ ਇਨ ਦਾ ਫਿਊਚਰ, ਜੇਕਰ ਕੈਨੇਡਾ ਦੇ ਵਿੱਚ ਪੀਆਰ ਲੈਣੀ ਹੈ। ਪਰ ਸਭ ਤੋਂ ਵੱਡੀ ਗਲਤੀ ਉੱਥੋਂ ਦੇ ਸਟੂਡੈਂਟ ਕੀ ਕਰਦੇ ਆ ਜਾਂ ਫਿਰ ਇੰਡੀਆ ਤੋਂ ਜਿਹੜੇ ਜਾਂਦੇ ਆ, ਕਿਹੜੀਆਂ ਗਲਤੀਆਂ ਕਰਦੇ ਆ? ਉਹ 24 ਆਵਰ ਤਾਂ ਕੰਮ ਕਰਦੇ ਹੀ ਕਰਦੇ ਆ, ਪਰ ਬਾਅਦ ਵਿੱਚ ਉਹ ਕੈਸ਼ ਤੇ ਕੰਮ ਕਰਨ ਲੱਗ ਜਾਂਦੇ ਆ। ਜਦੋਂ ਉਹ ਕੈਸ਼ ਤੇ ਕੰਮ ਕਰਨ ਲੱਗ ਜਾਂਦੇ ਆ, ਘੱਟ ਡਾਲਰ ਮਿਲਦੇ ਆ ਕੈਸ਼ ਤੇ ਆਪਾਂ ਨੂੰ, ਵੀ ਕੋਈ ਆਪਾਂ ਨੂੰ 7 ਡਾਲਰ ਦਿੰਦਾ ਹੈ, ਕੋਈ 10 ਡਾਲਰ ਦਿੰਦਾ ਹੈ। ਪਰ ਜੇ ਆਪਾਂ ਸਿਨ ਕਾਰਡ ਤੇ ਕੰਮ ਕਰਦੇ ਆ ਤੇ ਆਪਾਂ ਨੂੰ ਫੁੱਲ ਡਾਲਰ ਮਿਲਦੇ ਆ, 15, 16, 17 ਡਾਲਰ। ਸਿਨ ਨੰਬਰ ਤੇ ਜਦੋਂ ਕੰਮ ਕਰਦੇ ਆ, ਕੈਸ਼ ਤੇ ਕੰਮ ਕਰਦੇ ਆ, ਉਧਰ ਆਪਾਂ ਫੜੇ ਜਾਂਦੇ ਆ ਜਾਂ ਫਿਰ ਆਪਣੀ ਕੋਈ ਕੰਪਲੇਂਟ ਕਰ ਦਿੰਦਾ ਹੈ ਤੇ ਕੈਨੇਡਾ ਨੇ ਸਿੱਧੀ ਵਾਰਨਿੰਗ ਦਿੱਤੀ ਹੈ ਕਿ ਅਸੀਂ ਤੁਹਾਨੂੰ ਡਿਪੋਰਟ ਕਰ ਦੇਵਾਂਗੇ। ਕੋਈ ਤੁਹਾਨੂੰ ਵਾਰਨਿੰਗ ਨਹੀਂ ਦਿੱਤੀ ਜਾਊਗੀ, ਕੋਈ ਤੁਹਾਨੂੰ ਜੇਲ੍ਹ ਨਹੀਂ ਭੇਜਿਆ ਜਾਊਗਾ, ਕੋਈ ਤੁਸੀਂ ਵਕੀਲ ਨਹੀਂ ਹਾਇਰ ਕਰ ਸਕਦੇ, ਸਿੱਧਾ 5 ਸਾਲ ਲਈ ਡਿਪੋਰਟ ਹੋ ਜਾਓਗੇ। ਇਸ ਲਈ ਕਦੇ ਵੀ ਇਹ ਗਲਤੀ ਨਾ ਕਰੋ। ਅਗਲੇ ਤਿੰਨ ਪਾਰਟ ਲਈ ਜਰੂਰ ਸਬਸਕ੍ਰਾਈਬ।